ਆਸ਼ਕ ਮਲੀ ਮਲੇਰ ਜੀ ਸਾਡੇ ਦਰਮਿਆਨ ਪਹੁੰਚੇ ਹੈ, ਉਹਨਾਂ ਦਾ ਵੀ ਜੀ ਆਇਆਂ। ਅਮਨ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੈ। ਔਰ ਨਾਲ ਦੀ ਨਾਲ ਇੱਕ ਵਾਰ ਫਿਰ ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਮੰਚ ਤੇ ਜੱਟ ਦੀ ਸੇਵਾ ਕਰਦੇ ਹੋ ਕਿ ਬੜੀ ਮਿਹਰਬਾਨੀ ਹੈ। ਬੋਲੀਏ ਸੱਚੇ ਦਰਬਾਰ ਕੀ। ਵਾਹ ਜੀ ਵਾਹ, ਕਿਆ ਬਾਤ ਹੈ। ਤੇ ਥੋੜਾ ਹੌਲੀ ਬੋਲੋ, ਕਿਤੇ ਕ੍ਰਿਸ਼ਨ ਭਗਵਾਨ ਜੀ ਸੁਣੀ ਨਾ ਲੈਣ। ਬੋਲੀਏ ਸੱਚੇ ਦਰਬਾਰ ਕੀ। ਇੱਕ ਵਾਰ ਹੱਥ ਖੜੇ ਕਰਕੇ ਦੱਸ ਦਿਓ ਜਿਹਨਾਂ ਨੇ ਲੰਗਰ ਨਹੀਂ ਖਾਧਾ। ਲਾਲ ਕੀ, ਜੁਗਲ ਜੋੜੀ ਸਰਕਾਰ ਕੀ, ਲੱਡੂ ਗੋਪਾਲ ਕੀ, ਰਾਧਾ ਰਾਣੀ ਕੀ। ਮਿਹਰਬਾਨੀ, ਸ਼ੁਕਰੀਆ। ਤੇ ਲੱਗਦਾ ਇੱਥੇ ਵੀ ਅੱਜ ਕੁਛ ਹੈ। ਔਰ ਤਮਾਮ ਪ੍ਰਬੰਧਕਾਂ ਵੱਲੋਂ ਦਾਤੀ ਮਾਂ ਦੇ ਸ਼ਾਹੀ ਦਰਬਾਰ ਦੇ ਵਿੱਚ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਔਰ ਬੜੀ ਸਾਡੇ ਦਰਮਿਆਨ ਤੇ ਪੂਨਮ ਮੈਡਮ ਜੀ, ਵਿਧਾਤਾ ਦਾ ਪ੍ਰੋਗਰਾਮ ਹੈ, ਇਹ ਬਿਲਕੁਲ ਲਾਈਵ ਹੋ ਰਿਹਾ ਹੈ। ਸ਼੍ਰੀ ਪਰਮਦੇਵਾ ਜੀ ਮਹਾਰਾਜ ਕੇ YouTube channel, ਇਸ ਦਰਬਾਰ ਦਾ YouTube channel ਹੈ, ਕਿਉਂਕਿ ਇਸ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਜਿਹੜੇ ਮੇਰੇ ਵੀਰ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘਰਾਂ ਦੀਆਂ ਮਜਬੂਰੀਆਂ ਕਰਕੇ ਕਿ ਰੋਜ਼ੀ ਰੋਟੀ ਕਰਕੇ ਗਏ ਆ, ਤਾਂ ਉਹ YouTube channel ਦੇ ਜ਼ਰੀਏ ਵੀ ਦਾਤੀ ਮਾਂ ਦੇ ਕਦਮਾਂ ਦੇ ਵਿੱਚ ਹਾਜ਼ਰੀਆਂ ਲਗਵਾ ਸਕਣ। ਤੋ ਸ਼੍ਰੀ ਪਰਮਦੇਵਾ ਜੀ ਮਹਾਰਾਜ ਇੱਕ YouTube channel ਹੈ।
ओ वृंदावन कहाँ दूर है, बरसाना कहाँ दूर है, सब तेरी नजर का कसूर है। ਦੋਨੋਂ ਹੱਥ ਉੱਪਰ। ਕਹਿੰਦੇ ਜਿਨ੍ਹਾਂ ਦੇ ਹੱਥ ਹੁੰਦੇ ਨੇ ਉਹ ਤਾਂ ਉਹਨਾਂ ਦੀ ਠਾਕੁਰ ਜੀ ਫੜ ਲੈਂਦੇ ਨੇ ਬਾਂਹ, ਤੇ ਜਿਨ੍ਹਾਂ ਦੇ ਹੱਥ ਹੁੰਦੇ ਨੇ ਵਿਚਕਾਰ, ਉਹਨਾਂ ਆਰ ਰਹਿੰਦਾ ਨਾ ਪਾਰ, ਤੇ ਜਿਨ੍ਹਾਂ ਦੇ ਹੱਥ ਹੁੰਦੇ ਨੇ ਥੱਲੇ, ਉਹਨਾਂ ਦੇ ਕੁਝ ਨਹੀਂ ਰਹਿੰਦਾ। ਜੇ ਤੂੰ ਕੁਝ ਲੈ ਕੇ ਜਾਣਾ, ਦੋਨੋਂ ਹੱਥ ਉੱਪਰ ਕਰਕੇ ਕੀ ਕਹਿਣਾ ਹੈ? आएंगे श्याम आएंगे, राधे राधे बोल श्याम आएंगे। हाँ, राधे राधे बोल श्याम आएंगे, आएंगे। बरसाना का सब तेरी नजर का कसूर है। राधे राधे बोल श्याम आएंगे, आएंगे श्याम आएंगे, राधे राधे बोल श्याम आएंगे, आएंगे श्याम आएंगे।
ਜੈਕਾਰਾ ਸ੍ਰੀ ਪਰਮਦੇਵਾ ਜੀ ਮਹਾਰਾਜ ਜੀ ਦਾ, ਬੋਲੀਏ ਸਾਚੇ ਦਰਬਾਰ ਕੀ ਜੈ। ਦਾਤਾ ਜੀ ਦਾ ਝੁਕਦਾ, ਉਹੀ ਮੇਲਾ ਲੁੱਟਦਾ ਹੈ। ਔਰ ਜਦੋਂ ਕੋਈ ਹਾਰ ਜਾਂਦਾ ਹੈ ਨਾ, ਤੇ ਉਹ ਸਕੂਲ ਜਾਣਾ ਸੀ ਉਹਨਾਂ ਨੇ, ਉਹਨਾਂ ਦੇ ਪੈਰ 'ਚ ਕੰਡਾ ਲੱਗ ਜਾਂਦਾ ਹੈ, ਉਹ ਰੋਂਦੇ ਨੇ, ਪਰ ਰੋਂਦੇ ਰਹਿੰਦੇ ਨੇ।
भरोसा है, जीतूंगा एक दिन, मेरा दिल ये कहता है।
मेरे माझी बन जाओ, मेरी नाव चला जाओ, जाओ। हारा हूँ बाबा, पर तुझ पे भरोसा है, जीतूंगा एक दिन, मेरा दिल ये कहता है। हारा हूँ एक दिन, मेरा दिल ये कहता है। ਹਲਕਾ ਇੰਚਾਰਜ ਕੋਹਲੀ ਸਾਹਿਬ। ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ।
ਪਰ ਮੈਂ ਉਸ ਦਿਨ ਦੇਖਿਆ, ਮੈਂ ਅੱਜ ਇੱਕ ਮਿੰਟ ਮੈਂ ਉਹ ਕਹਿੰਦਾ ਵਾਂ, ਮੈਂ ਕਦੀ ਸਪੀਚ ਨਹੀਂ ਦਿੱਤੀ, ਪਰ ਮੇਰੇ ਦਿਲ 'ਚ ਇੱਕ ਵਿਚਾਰ ਸੀ, ਬਹੁਤ ਵੱਡੀ ਰਿਸਪੈਕਟ ਆ, ਬਹੁਤ ਵੱਡੇ ਆ ਤੁਸੀਂ, ਠੀਕ ਆ, ਪਰ ਫਿਰ ਵੀ ਉਸ ਮਾਲਕ ਦੀ, ਉਸ ਲਕਸ਼ਮੀ ਤੁਸੀਂ ਜਿਹੜੀ ਸੇਵਾ ਕੀਤੀ ਆ, ਉਸ ਤੋਂ ਮੈਂ ਬਹੁਤ
ਮੇਅਰ ਸਾਹਿਬ ਸਾਡੇ ਫਸਟ ਸਿਟੀਜ਼ਨ, ਜਦੋਂ ਇਹ ਬੋਲ ਲੈਂਦੇ ਫਿਰ ਮੈਂ ਵੈਸੇ ਬੋਲਦਾ ਨਹੀਂ, ਪਰ ਦੇਵਾ ਜੀ ਦਾ ਆਸ਼ੀਰਵਾਦ ਲੈਣ ਲਈ, ਭਲਵਾਨ ਜੀ ਦਾ ਸਪੈਸ਼ਲੀ, ਲਵ ਰੋਬਿਨ ਜੀ ਦਾ, ਸਾਡੇ ਲਗਨ ਜੀ ਦਾ, ਇਹਨਾਂ ਨੇ ਪ੍ਰੇਰਿਤ ਕੀਤਾ ਵੀ ਅੱਜ ਇੱਥੇ ਜ਼ਰੂਰ ਜਾਣਾ, ਹੋਰ ਕਿਤੇ ਜਾਣਾ ਨਹੀਂ ਜਾਣਾ। ਤੇ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਜੈ ਸ਼੍ਰੀ ਕ੍ਰਿਸ਼ਨ।
ਆਪਾਂ ਆਏ ਜੀ ਆਇਆਂ ਕਰਦੇ ਹਾਂ।
ਬਹਿ ਜਾਓ ਯਾਰ। ਇੱਥੇ ਬਹਿ ਜਾਓ, ਬਹਿ ਜਾਓ ਭਾਜੀ।
ਗੱਲ ਕਰਨ ਲੱਗਾ ਪੁਨੀਤ ਜੀ ਤੇ ਨਿਤਿਨ ਕੋਹਲੀ ਜੀ ਦੀ। ਮੈਂ ਪਿੱਛੇ ਭਲਵਾਨ ਜੀ ਨੇ ਪ੍ਰੋਗਰਾਮ ਕਰਵਾਇਆ ਸੀਗਾ, ਮੈਂ ਉੱਥੇ ਗਿਆ ਸੀਗਾ। ਕਹਿਣਾ ਚਾਹੀਦਾ, ਪਤਾ ਕਿਉਂ? ਬੰਦੇ ਦੀ ਤਾਰੀਫ ਕੁਰਸੀ ਵਾਲੇ ਨਾਲ ਨਹੀਂ ਹੁੰਦੀ। ਤਾਰੀਫ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਵਾਂ ਕਿ ਉੱਥੇ ਅਸੀਂ ਨਾ ਉੱਥੇ ਸਨਮਾਨ ਕਰ ਰਹੇ ਸੀ ਆਪਾਂ ਪੁਨੀਤ ਜੀ ਦਾ, ਨਿਤਿਨ ਕੋਹਲੀ ਜੀ ਦਾ। ਪਰ ਕੋਹਲੀ ਸਾਹਿਬ ਨੇ ਨਾ ਕੁਛ ਦੇਖਦੇ ਹੋਏ ਉੱਥੇ ਸਟੇਜ ਤੇ ਮੈਂ ਉਹ ਚੀਜ਼, ਇੱਕ ਚੀਜ਼ ਨੋਟਿਸ ਕੀਤੀ ਤੇ ਮੈਂ ਵੀ ਉੱਥੇ ਨਾਲ ਕਰਨ ਗਿਆ ਕਿ ਉੱਥੇ ਜਦੋਂ ਆਪਾਂ ਹਰ ਪਰਮਾਨੈਂਟ ਸਿੰਗਰ ਤੋਂ ਉੱਪਰ ਨੋਟ ਸੁੱਟਦੇ ਆ, ਉਹ ਨੋਟ ਥੱਲੇ ਆ ਰਹੇ ਸੀ। ਪੁਨੀਤ ਜੀ ਤੇ ਨਿਤਿਨ ਕੋਹਲੀ ਜੀ ਨੇ ਉਸ, ਇਹ ਤਾਂ ਨਹੀਂ ਹੁੰਦਾ ਕਿ ਉਹ ਕਹਿੰਦੇ, ਮੈਂ ਤਾਂ ਅੱਜ ਦੇਖਿਆ ਵਾ, ਕਿਸੇ ਨੂੰ ਅਹੁਦਾ ਮਿਲਦੇ, ਛੋਟਾ ਜਿਹਾ ਅਹੁਦਾ ਮਿਲਦੇ ਤੇ ਉਹ ਬਹੁਤ ਵੱਡਾ, ਪਰ ਕੋਹਲੀ ਸਾਹਿਬ ਨੇ ਇੱਕ ਇੱਕ ਨੋਟ, ਪੁਨੀਤ ਜੀ ਨੇ ਇੱਕ ਇੱਕ ਨੋਟ ਚੱਕ ਕੇ ਉਹ ਸੀਗਾ ਤਰੀਕਾ। ਜਿਹੜਾ ਬੰਦਾ ਇੰਨਾ ਨੀਵਾਂ ਹੋਵੇ, ਠੀਕ ਆ, ਉਹ ਜਨਤਾ ਦੀ ਸੇਵਾ ਕਿਉਂ ਨਾ ਕਰੇ? ਮੈਂ ਪਾਰਟੀ ਨਾਲ ਨਹੀਂ ਕਿਸੇ ਨਾਲ, ਮੈਂ ਹਰ ਇੱਕ ਉਸ ਦਿਲੋਂ ਗਹਿਰਾਈ, ਹਰ ਇੱਕ ਦੀ ਇੱਛਾਈ ਦੇ ਨਾਲ ਮੈਂ ਵਨੀਤ ਜੀ ਤੇ ਨਿਤਿਨ ਕੋਹਲੀ ਜੀ ਨੂੰ ਅੱਜ ਇਸ ਉਹਨਾਂ ਦੀ ਜਿਹੜੀ ਇਹ ਸੇਵਾ ਸੀ ਨਾ, ਇਸ ਸੇਵਾ ਨੂੰ ਸਮਰਪਿਤ ਮੈਂ ਇਹ ਕਹਿੰਦਾ ਕਿ ਮਾਲਕ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਉੱਨਤੀ ਕਰਨ, ਮਾਲਕ ਇਹਨਾਂ ਕੋਲ ਸੇਵਾ ਕਰਾਉਣ। ਮੈਨੂੰ ਪਤਾ ਵਾ ਕਿ ਬਹੁਤ ਦਿਲ ਦੇ ਸਾਫ਼ ਇਨਸਾਨ ਹੈ ਵਨੀਤ ਜੀ, ਨਿਤਿਨ ਕੋਹਲੀ।
ਰਾਧੇ ਰਾਧੇ। ਅੱਜ ਬੜਾ ਹੀ ਖੁਸ਼ੀ ਦਾ ਮਾਹੌਲ ਹੈ ਪੂਰੇ ਦੇਸ਼ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ, ਜਿੱਥੇ ਜਿੱਥੇ ਭਗਵਾਨ ਕ੍ਰਿਸ਼ਨ ਦੇ ਅਨੁਯਾਈ, ਉਹਨਾਂ ਦੀ ਸੰਗਤ ਜਿਹੜੀ ਹਾਜ਼ਰੀ ਮੰਦਿਰਾਂ ਦੇ ਵਿੱਚ ਲੱਗ ਰਹੀ ਹੈ। ਉਸੇ ਲੜੀ ਦੌਰਾਨ ਅੱਜ ਮੈਂ ਔਰ ਸਾਡੇ ਵੱਡੇ ਵੀਰ ਸ਼੍ਰੀ ਨਿਤਿਨ ਕੋਹਲੀ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਜਲੰਧਰ ਸੈਂਟਰਲ, ਔਰ ਸਾਡੇ ਸਾਰੇ ਹੀ ਪਾਰਸ਼ਦ ਸਾਥੀ, ਸਾਡੇ ਪ੍ਰਵੀਨ ਪਹਿਲਵਾਨ ਜੀ, ਲਵ ਰੋਬਿਨ ਜੀ, ਲਖਨਦੀਪ ਜੀ, ਸਾਰੇ ਸਾਥੀ, ਨਿਖਿਲ ਜੀ, ਇਸ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਲਈ ਅਸੀਂ ਦੇਵਾ ਜੀ ਦੇ ਚਰਨਾਂ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਭਗਵਾਨ ਕ੍ਰਿਸ਼ਨ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਰਿਆਂ ਤੇ ਬਰਸਦਾ ਰਵੇ, ਸਾਰਿਆਂ ਦੇ ਘਰਾਂ ਦੇ ਵਿੱਚ ਦੁੱਧ ਦਹੀਂ ਦੀਆਂ ਕ੍ਰਿਸ਼ਨ ਭਗਵਾਨ ਖੁਦ ਭੋਗ ਲਗਾ ਕੇ ਜਾਣ ਸਾਰਿਆਂ ਦੇ ਘਰਾਂ ਦੇ ਵਿੱਚ, ਸਾਰਿਆਂ ਦੇ ਘਰਾਂ ਦੇ ਵਿੱਚ ਨਦੀਆਂ ਵਹਿਣ ਔਰ ਮਾਂ ਲਕਸ਼ਮੀ ਦੀ ਅਪਾਰ ਕਿਰਪਾ ਸਾਰਿਆਂ ਦੇ ਘਰਾਂ ਦੇ ਵਿੱਚ ਬਰਸੇ, ਮਾਂ ਸਰਸਵਤੀ ਦੇ ਰੂਪ ਦੇ ਵਿੱਚ ਸਾਰਿਆਂ ਦੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਵੇ। ਔਰ ਜਿਹੜਾ ਸਾਡਾ ਸਨਾਤਨ ਧਰਮ ਹੈ, ਉਹਦਾ ਪ੍ਰਚਾਰ ਤੇ ਪ੍ਰਸਾਰ ਜਿੰਨਾ ਵੱਧ ਤੋਂ ਵੱਧ ਆਪਾਂ ਕਰ ਸਕੀਏ, ਬਹੁਤ ਜ਼ਰੂਰੀ ਹੈ। ਅੱਜ ਦੀ ਜਿਹੜੀ ਯੁਵਾ ਪੀੜ੍ਹੀ ਹੈ, ਉਹਨੂੰ ਸਾਡੇ ਧਰਮ ਦੇ ਪ੍ਰਤੀ ਜ਼ਰੂਰ ਪ੍ਰੇਰਿਤ ਕਰਨਾ, ਜਾਗਰਿਤ ਕਰਨਾ। ਔਰ ਬੜਾ ਹੀ ਅੱਛਾ ਲੱਗ ਰਿਹਾ ਅੱਜ ਇਸ ਪਵਿੱਤਰ ਦਰਬਾਰ ਦੇ ਵਿੱਚ ਦੇਵਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਕੇ। ਮੈਂ ਪ੍ਰਵੀਨ ਪਹਿਲਵਾਨ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਅੱਜ ਇਹਨਾਂ ਨੇ ਇਸ ਜਗ੍ਹਾ ਤੇ, ਇਸ ਪਵਿੱਤਰ ਸਥਾਨ ਤੇ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਔਰ ਜਿੱਦਾਂ ਹੀ ਮੰਦਿਰ ਪਰਿਸਰ 'ਚ ਇੱਥੇ ਸਾਡੇ ਸੁਭਾਸ਼ ਸ਼ਰਮਾ ਜੀ ਵੀ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨਾਲ ਹੈ। ਔਰ ਬੜੀਆਂ ਪੋਜ਼ਿਟਿਵ ਵਾਈਬਸ, ਇੰਨੀਆਂ ਪੋਜ਼ਿਟਿਵ ਵਾਈਬਸ ਇੱਥੇ ਆ ਕੇ ਜਦੋਂ ਮਿਲੀਆਂ ਤੇ ਜਿਸ ਜਗ੍ਹਾ ਤੇ ਪ੍ਰਮਾਤਮਾ ਦਾ ਨਾਮ ਲਿਆ ਜਾਂਦਾ, ਉੱਥੇ ਜਿੱਥੇ ਜੋਤ ਜਗਦੀ ਹੈ ਮਾਤਾ ਰਾਣੀ ਦੀ, ਉਹ ਜਗ੍ਹਾ ਹਮੇਸ਼ਾ ਪਵਿੱਤਰ ਹੁੰਦੀ ਹੈ। ਸੋ ਇੱਕ ਵਾਰੀ ਫੇਰ ਸਾਰੀ ਹੀ ਸੰਗਤ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।